ਜਿਹੜੇ ਕਿ ਭਾਰਤ ਦੇ ਪਹਿਲੇ ਗ੍ਰਹਿ ਮੰਤਰੀ ਸੀਗੇ ਔਰ ਉਪ ਪ੍ਰਧਾਨ ਮੰਤਰੀ ਸੀਗੇ ਲਾਉਪੁਰਸ਼ ਉਹਨਾਂ ਨੂੰ ਕਿਹਾ ਗਿਆ ਔਰ ਅੱਜ ਜੇ ਦੇਸ਼ ਦੀ ਏਕਤਾ ਅਖੰਡਤਾ ਹੈ ਤੇ ਉਹਦੇ ਸੂਤਰ ਧਾਰ ਜਿਹੜੇ ਰਹੇ ਉਹ ਸਰਦਾਰ ਵੱਲਭ ਭਾਈ ਪਟੇਲ ਰਹੇ ਕਿਉਂਕਿ ਜਿੰਨੀਆਂ ਰਾਜਤਾ ਸੀਗੀਆਂ ਉਹਨਾਂ ਨੂੰ ਭਾਰਤ ਦੇ ਵਿੱਚ ਸ਼ਾਮਲ ਕਰਨੇ ਵਿੱਚ ਵੱਲਭ ਭਾਈ ਪਟੇਲ ਜੀ ਦਾ ਰੋਲ ਰਿਹਾ ਤੇ ਕਾਂਗਰਸ ਨੇ ਤੇ ਉਹਨਾਂ ਨੂੰ ਕੋਈ ਸਤਿਕਾਰ ਦਿੱਤਾ ਨਹੀਂ ਕਾਂਗਰਸ ਦਾ ਸਮੇਂ ਦੇ ਵਿੱਚ ਉਹਨਾਂ ਨੂੰ ਭਾਰਤ ਰਤਨ ਵੀ ਨਹੀਂ ਦਿੱਤਾ ਗਿਆ ਕਿਉਂਕਿ ਪੰਡਤ ਨਹਿਰੂ ਜੀ ਹਮੇਸ਼ਾ ਹੀ ਵਿਰੋਧੀ ਰਹੇ ਉਹਨਾਂ ਦੇ ਔਰ ਸਾਰਾ ਭਾਰਤ ਉਹਨਾਂ ਨੇ ਕਰਤਾ ਪੰਡਤ ਨਹਿਰੂ ਜੀ ਦੀ ਜ਼ਿੱਦ ਕਰਕੇ ਕਸ਼ਮੀਰ ਹੀ 370 ਲੱਗ ਗਈ ਜਿਹੜੀ ਕਿ ਮੋਦੀ ਜੀ ਨੇ ਔਰ ਆਪਣਾ ਹਮੇਸ਼ਾ ਜੀ ਨੇ ਹਟਾਈ ਹੈ ਤੇ ਕਸ਼ਮੀਰ ਵੀ ਭਾਰਤ ਦਾ ਅੰਗ ਬਣਿਆ ਨਹਿਰੂ ਜੀ ਦੀ ਗਲਤੀ ਕਰਕੇ ਕਸ਼ਮੀਰ ਇਹ ਦੇਖੋ ਐਡਾ ਵੱਡਾ ਜਿਹੜਾ ਤਾंडव ਹੋਇਆ ਪਾਕਿਸਤਾਨ ਦੇ ਉਗਰਵਾਦੀਆ ਦੁਆਰਾ ਇਨਾ ਖੂਨ ਦੀ ਹੋਲੀ ਖੇਢੀ ਗਈ ਉਹਦੇ ਜ਼ਿੰਮੇਵਾਰ ਪੰਡਤ ਨਹਿਰੂ ਜੀ ਰਹੇ ਜਿਨ੍ਹਾਂ ਨੇ 377 ਲਾਈ ਸੀ ਤੇ ਪਟੇਲ ਜੀ ਦੇ ਲਈ ਮੋਦੀ ਸਾਹਿਬ ਨੇ ਸਟੈਚੂ ਆਫ ਯੂਨਿਟੀ ਸਭ ਤੋਂ ਉੱਚਾ ਸਟੈਚੂ ਨਰਮਦਾ ਨਦੀ ਦੇ ਕਿਨਾਰੇ ਤੇ ਬਣਾਇਆ ਤੇ ਉਹਦਾ ਨਾਂ ਰੱਖਿਆ ਸਟੈਚੂ ਆਫ ਯੂਨਿਟੀ ਜਿਹੜਾ ਉਹਨਾਂ ਦੀ ਪ੍ਰਤਿਮਾ ਬਣਾਈ ਹੈ ਤੇ ਉਸੇ ਕਰਕੇ ਭਾਰਤੀ ਜਨਤਾ ਪਾਰਟੀ ਐ ਲੋ ਆ ਪਟੇਲ ਸਾਹਿਬ ਦੇ 150ਵੀਂ ਜਿਹੜੀ ਜਨਮ ਦਿਨਤੀ ਹੈ ਉਹਦੇ ਤੇ ਰਨ ਫਾਰ ਯੂਨਿਟੀ ਉਹਨੂੰ ਯਾਦ ਕਰਨ ਲਈ ਕਿ ਯੁਵਾ ਪੀੜੀ ਨੂੰ ਪਤਾ ਲੱਗੇ ਕਿ ਕਿਹੜਾ ਸੀ ਜਿਨੇ ਇਸ ਭਾਰਤ ਨੂੰ ਇੱਕ ਐਡਾ ਵੱਡਾ ਭਾਰਤ ਬਣਾਇਆ ਇਕਤਾ ਔਰ ਅਖੰਡਤਾ ਭਾਰਤ ਦੀ ਲਿਆਂਦੀ ਉਹ ਸੀਗੇ ਸਰਦਾਰ ਵੱਲਭ ਭਾਈ ਪਟੇਲ ਜੀ ਔਰ ਉਹਦੇ ਲਈ ਮੋਦੀ ਜੀ ਹਮੇਸ਼ਾ ਹੀ ਵੱਲਭ ਭਾਈ ਪਟੇਲ ਜੀ ਨੂੰ ਆਪਣਾ ਪ੍ਰੇਰਨਾ ਸਰੋਤ ਮੰਨਦੇ ਨੇ ਪ੍ਰਧਾਨ ਮੰਤਰੀ ਜੀ ਵੱਲੇਬਾਈ ਪਟੇਲ ਜੀ ਦੇ 150 ਅਸੀਂ ਜਨਮ ਦਿਨ ਮਨਾ ਰਹੇ ਹਾਂ ਔਰ ਵਾਕ ਫॉर ਯੂਨਿਟੀ ਸਾਰੇ ਦੇਸ਼ ਦੇ ਵਿੱਚ ਭਾਰਤ ਜਨਤਾ ਪਾਰਟੀ ਦੇ ਹਰ ਜ਼ਿਲ੍ਹੇ ਦੇ ਵਿੱਚ ਹਰ ਵਿਧਾਨ ਸਭਾ ਦੇ ਵਿੱਚ ਇਹ ਅਸੀਂ ਇੱਕ ਪੈਦਲ ਮਾਰਚ ਜੋ ਕਿ ਆਪਾਂ ਤਿਰੰਗਾ ਲੈ ਕੇ ਨਾਲ ਯੁਵਾਵਾਂ ਨੂੰ ਲੈ ਕੇ ਨਾਲ ਕਾਲਜ ਸਕੂਲ ਨਾਲ ਉਹਨਾਂ ਨੂੰ ਵੀ ਦੱਸਣ ਵਾਸਤੇ ਕਿ ਵੱਲੇਬਾਈ ਪਟੇਲ ਜੀ ਦੇ ਜੀਵਨ ਬਾਰੇ ਉਹਨਾਂ ਦੀ ਸ਼ਹਾਦਤ ਬਾਰੇ ਦੇਸ਼ ਦੇ ਔਰ ਆਉਣ ਵਾਲਾ ਜਿਹੜਾ ਸਾਡਾ ਯੂਥ ਆ ਉਹਨੂੰ ਦੱਸਣ ਵਾਸਤੇ ਕਿ ਕਿੰਨੀਆਂ ਸ਼ਹਾਦਤਾਂ ਦੇ ਬਾਅਦ ਅਸੀਂ ਇਹ ਦੇਸ਼ ਆਜ਼ਾਦ ਕਰਾਇਆ ਜਿਨ੍ਹਾਂ ਨੇ ਵੱਲਭਾਈ ਪਟੇਲ ਜੀ ਨੇ ਸਾਰੇ ਦੇਸ਼ ਦੀ ਏਕਤਾ ਵਾਸਤੇ ਬਹੁਤ ਕੰਮ ਕੀਤਾ ਇਸੇ ਅndergate ਵਾਕ ਫਾਰ ਯੂਨਿਟੀ ਸਾਰਿਆਂ ਨੂੰ ਇਕੱਤਰ ਕਰਨ ਵਾਸਤੇ ਭਾਵੇਂ ਉਹ ਬੱਚੇ ਹੈ ਜਵਾਨ ਹੈ ਬਜ਼ੁਰਗ ਹੈ ਇੱਕ ਇਕੱਠੇ 71 ਹੋ ਕੇ ਅਸੀਂ ਇੱਕ ਵਾਕ ਕੱਢ ਰਹੇ ਹਾਂ ਇੱਕ ਬਹੁਤ ਵਧੀਆ ਸਾਡੇ ਪ੍ਰਧਾਨ ਮੰਤਰੀ ਜੀ ਨੇ ਆਨ ਕੀਤਾ ਸੀ ਅਸੀਂ ਸਾਰੇ ਜ਼ਿਲ੍ਹਾ ਵਾਈਜ਼ ਵਿਧਾਨ ਸਭਾ ਵਾਈਜ਼ ਹਪਾਏ ਵਾਕ ਕਰ ਰਹੇ ਹਾਂ ਸੋ ਮੈਨੂੰ ਉਮੀਦ ਹੈ ਕਿ ਆਪਾਂ ਇਹ ਇਸ ਦੇ ਰਾਹੀਂ ਇੱਕ ਚੰਗਾ ਸੰਦੇਸ਼ ਦੇਵਾਂਗੇ ਨੌਜਵਾਨਾਂ ਨੂੰ ਵੀ ਕਿ ਉਹ ਇਸ ਸਾਡੇ ਵੱਲਬਾਈ ਪਟੇਲ ਜੀ ਦੇ ਆ ਜਿਹੜੀਆਂ ਉਹਨਾਂ ਦੇ ਉਹਨਾਂ ਦੇ ਦੇਸ਼ ਪ੍ਰਤੀ ਜੋ ਵੀ ਉਹਨਾਂ ਦੇ ਕਮ ਸੀਗੇ ਉਹਨਾਂ ਨੂੰ ਪਤਾ ਲੱਗੇ ਤੇ ਆਪਣੇ ਦੇਸ਼ ਪ੍ਰਤੀ ਉਹਨਾਂ ਦੀ ਨਿਸ਼ਟਾ ਹੋਰ ਵਧੇ ਔਰ ਨੈਸ਼ਨੈਲਿਟੀ ਉਹਨਾਂ ਦੇ ਦਿਲ ਚ ਆਵੇ ਔਰ ਆਪਣੇ ਦੇਸ਼ ਦੇ ਪ੍ਰਤੀ ਆਪਣੇ ਜਸਸਵੀ ਵਰ ਤਪਸਵੀ ਪ੍ਰਧਾਨ ਮੰਤਰੀ ਨੇ ਜਿਨ੍ਹਾਂ ਨੇ ਇੱਕ ਹਾਂ ਲਿਆ ਕਿ ਸਾਡੇ ਵਿਸ਼ਵ ਦੇ ਵਿੱਚ ਸਾਡਾ ਦੇਸ਼ ਇੱਕ ਵਿਸ਼ਵ ਗੁਰੂ ਬਣ ਜਾ ਰਿਹਾ ਸੋ ਇਹ ਸਾਰੇ ਯੂਥ ਨੂੰ ਵੀ ਜੋੜਨ ਦੀ ਬਹੁਤ ਲੋੜ ਹੈ ਰੂਟ ਪਲਾਨ ਕੀ ਕਰੀਏ ਰੂਟ ਪਲਾਨ ਅਜਾਪਾ ਇੱਥੋਂ ਸ਼ੁਰੂ ਕਰਾਂਗੇ ਹਾਲ ਗੇਟ ਤੋਂ ਭਰਾਵਾਂ ਦੇ ਟਾਬੇ ਤੱਕ ਉਸ ਤੋਂ ਬਾਅਦ ਅਸੀਂ ਕੁਝ ਜਨਤ ਜਾ ਕੇ ਜੱਲੇ ਵਾਲੇ ਬਾਗ ਨਤਬਸਕ ਵੀ ਹੋਵਾਂਗੇ ਉਹ ਸ਼ਹੀਦਾਂ ਨੂੰ ਪ੍ਰਣਾਮ ਵੀ ਕਰਾਂਗੇ ਜਿਨ੍ਹਾਂ ਨੇ ਇਸ ਦੇਸ਼ ਦੇ ਵਾਸਤੇ ਆਪਣਾ ਲਹੂ ਡੋਲਿਆ